ਨਹੀਂ, ਜੇ ਬੱਕਰੀਆਂ ਦੇ ਵਿੱਚ ਗੱਲ ਕਰੀਏ ਵੀ ਕਿਵੇਂ ਆਉਣਾ ਹੋਇਆ, ਜਿਵੇਂ ਨਵੀਂ ਪੀੜ੍ਹੀ ਦੇ ਵਿੱਚੋਂ ਤੁਸੀਂ।
ਬੱਕਰੀਆਂ ਦੇ ਵਿੱਚ ਇਦਾਂ ਬਾਈ, ਮੈਂ ਪੜ੍ਹਦਾ ਸੀਗਾ ਪਹਿਲਾਂ ਤਾਂ ਬੀਏ ਦੇ ਵਿੱਚ, ਮੈਂ ਸੈਕਿੰਡ ਈਅਰ ਚ ਹੋ ਗਿਆ ਸੀਗਾ।
ਬੀਏ ਕਰੀ ਹੋਈ ਆ?
ਬੀਏ ਵੀਰੇ।
ਅੱਛਾ ਜੀ, ਠੀਕ ਹੈ।
ਹਾਂ, ਸੈਕਿੰਡ ਈਅਰ ਚ ਕਾਲਜ ਚ ਸੀ ਮੈਂ ਪੜ੍ਹਦਾ।
ਅੱਛਾ।
ਦੱਸਦਾ ਤੁਹਾਨੂੰ ਆਸ ਅਸਲੀਅਤ ਗੱਲ ਵੀ ਬੱਕਰੀਆਂ 'ਚ ਕਰੇਜ ਪਿਆ ਕਿਵੇਂ।
ਅੱਛਾ।
ਕਾਲਜ ਤੋਂ ਆ ਰਿਹਾ ਸੀ ਵੀਰੇ ਘਰ ਨੂੰ ਮੈਂ, ਵਧੀਆ ਕੱਪੜੇ ਲੀੜੇ ਪਾਏ, ਪੱਗ ਪੁੱਗ ਬੰਨੀ, ਟੌਰ ਸ਼ੌਰ ਲਾਈ ਹੋਈ ਪੂਰੀ।
ਅੱਛਾ।
ਆਮਾ ਮੈਂ ਵਿਚਾਰੀ ਮੇਰੀ ਨਾਨੀ ਬੱਕਰੀਆਂ ਰੱਖਦੀ ਹੈ ਸ਼ੁਰੂ ਤੋਂ, ਸਾਡੇ ਕੋਲ ਹੁੰਦੀ ਦਸ ਬਾਰਾਂ ਬੱਕਰੀਆਂ, ਮੇਰੀ ਨਾਨੀ ਬੱਕਰੀਆਂ ਚਾਰਦੀ ਫਿਰੇ ਸੂਏ ਦੇ ਉੱਪਰ। ਸਾਲਾ ਮੇਰਾ ਦੇਖ ਕੇ ਮਨ ਬੜਾ ਉਹ ਹੋਇਆ ਵੀ ਸਾਡੇ ਮਾਈ ਸਾਡੀ ਬੱਕਰੀਆਂ ਚਾਰਦੀ ਫਿਰਦੀ ਆ, ਵੀ ਅਸੀਂ ਮੋਟਰਸਾਈਕਲ ਤੇ ਟੌਰਾਂ ਕੱਢ ਕੇ ਘੁੰਮਦੇ ਫਿਰਦੇ ਆ। ਬਾ ਉਸੇ ਦਿਨ ਬਾਈ ਉੱਥੇ ਹੀ ਖੜ ਕੇ ਡੈਂਟੀ ਡੂੰਟੀ ਕਾਰਡ ਜਾਂ ਪਾੜ ਕੇ ਮਾਰਿਆ ਸੂਏ 'ਚ, ਕਿਹਾ ਮਾਤਾ ਨੂੰ ਵੀ ਘਰੇ ਨਿੰਗ ਜਾ ਤੂੰ, ਅੱਬਾ ਉਸ ਤੋਂ ਸੋਟੀ ਚੱਕੀ। ਉੱਥੋਂ ਫਿਰ ਬਾਈ ਨੌਲੇਜ ਪਈ ਗਈ ਏਦਾਂ ਬੱਕਰੀਆਂ ਚ ਆ ਜੇ ਆ ਉਹ ਆ। ਬਾ ਹੁਣ ਇਹਨਾਂ ਨਾਲ ਇੰਨਾ ਕੁ ਲਗਾਵ ਹੋ ਗਿਆ ਵੀ ਜਾਨ ਛੱਡ ਦਾਂਗੇ, ਬੱਕਰੀ ਨਹੀਂ ਛੱਡਦੇ।
ਠੀਕ ਹੈ।
ਹਾਂ ਵੀਰੇ,
ਯਾਨੀ ਉੱਥੋਂ ਸ਼ੌਂਕ ਪੈ ਗਿਆ।
ਉੱਥੋਂ ਸ਼ੌਂਕ ਪੈ ਗਿਆ ਵੀਰੇ।
ਠੀਕ ਹੈ, ਵੀ ਮਾਤਾ ਬੱਕਰੀਆਂ ਚਾਰਦੀ ਦੇਖੀ ਨਹੀਂ ਫਿਰ।
ਹੂੰ ਮਾਤਾ ਬੱਕਰੀਆਂ ਚਾਰਦੀ ਦੇਖੀ ਨਹੀਂ ਗਈ ਵੀਰੇ ਆਪਾਂ ਤੋਂ। ਪੜ੍ਹਾਈ ਛੱਡਦੀ ਆਪਾਂ, ਬਾਕੀ ਵੀਰੇ ਪੜ੍ਹ ਲਿਖ ਕੇ ਵੀ ਕਿਹੜਾ ਕੁਝ ਮਿਲਣਾ ਸੀਗਾ, ਤੁਹਾਨੂੰ ਪਤਾ ਹੀ ਆ, ਨੌਕਰੀਆਂ ਨੌਕਰੀਆਂ ਕਿੱਥੇ ਮਿਲਦੀਆਂ ਨੇ ਅੱਜ ਕੱਲ੍ਹ, ਯਾਨੀ ਕਿ।
ਠੀਕ। ਹੂੰ। ਜਾਣੀ ਤੁਹਾਨੇ ਸੋਚਿਆ ਹਨਾ, ਜਿਵੇਂ ਅੱਜ ਦੀ ਨਵੀਂ ਪੀੜ੍ਹੀ ਦੇ ਮੁੰਡੇ ਸੋਚਦੇ ਨਹੀਂ ਇਹ ਚੀਜ਼ਾਂ ਹਨਾ ਆਪਦੇ ਮਾਂ-ਬਾਪਾਂ ਬਾਰੇ।
ਹਾਂ ਵੀਰੇ, ਹਾਂ ਹਾਂ, ਸਹੀ ਗੱਲ ਆ ਵੀਰੇ।
ਤੇ।